ਹਾਂਜੀ, ਨਮਨ ਜੀ, ਉਮੀਦ ਕਰ ਤੁਸੀਂ ਸਾਰਾ ਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ। ਅਸੀਂ ਵੀ ਸਭ ਠੀਕ ਠਾਕ ਹੈ। ਇੱਕ ਬਹੁਤ ਫਰਮਾਇਸ਼ ਸੀ ਇੱਕ ਵੀਡੀਓ ਦੀ ਵੀ ਤੁਸੀਂ ਨਾ ਵੀ ਸਾਨੂੰ ਦੁਬਾਰਾ ਬਣਾ ਕੇ ਪਾਓ ਵੀਡੀਓ, ਤੇ ਬਹੁਤ ਮੇਰੀਆਂ ਧੀਆਂ ਭੈਣਾਂ ਦੇ ਮੈਸੇਜ ਆ ਰਹੇ ਸੀ, ਦੁਬਾਰਾ ਤੁਸੀਂ ਫਰਿੱਜ ਵਾਲੀ ਵੀਡੀਓ ਫਿਰ ਬਣਾਓ। ਦੇਖੋ, ਕਈ ਹੁਣ ਨਵੇਂ ਜੁੜੇ ਹੋਣਗੇ ਤੇ ਕਈ ਪਹਿਲੇ ਤੇ ਕਈ ਜਿਨ੍ਹਾਂ ਨੂੰ ਸਮਝ ਨਹੀਂ ਆਈ, ਹੁਣ ਤੁਸੀਂ ਧਿਆਨ ਨਾਲ ਸੁਣਿਓ ਕਿ ਜਿਹੜੀ ਫੇਸਬੁੱਕ ਤੇ ਹੁੰਦੀ ਆ, ਥੋੜ੍ਹਾ ਜਿਹਾ ਮੈਨੂੰ ਉਹਦੇ ਵਿੱਚ ਤੇਜ਼ੀ ਨਾਲ ਬੋਲਣਾ ਪੈਂਦਾ ਤੇ ਕਈ ਵਾਰੀ ਮੈਨੂੰ ਇਹ ਹੁੰਦਾ ਵੀ ਟਾਈਮ ਨਾ ਜ਼ਿਆਦਾ ਹੋ ਜਾਵੇ, ਤੇ ਕਈ ਵਾਰੀ ਜੇ ਜ਼ਿਆਦਾ ਹੋ ਜਾਂਦਾ ਵੀਡੀਓ, ਥੋੜ੍ਹੀ ਜਿਹੀ ਲੰਬੀ ਚਲੀ ਜਾਂਦੀ ਹੈ, ਤਾਂ ਫੇਸਬੁੱਕ ਵਾਲੇ ਕੱਟ ਦਿੰਦੇ ਨੇ, ਕਿਉਂਕਿ ਹੁਣ ਸਾਰਿਆਂ ਨੂੰ ਪਤਾ ਵੀ ਫੇਸਬੁੱਕ ਤੇ ਸਿਰਫ ਰੀਲਾਂ ਹੀ ਪੈਂਦੀਆਂ ਨੇ ਤੇ ਵੀਡੀਓ ਹੁਣ ਕੋਈ ਵੀ ਨਹੀਂ ਪਾ ਸਕਦਾ। ਇੱਕ ਮੈਂ ਇਕੱਲੀ ਨਹੀਂ, ਕੋਈ ਵੀ ਨਹੀਂ ਪਾ ਸਕਦਾ, ਕਿ ਉਹਨਾਂ ਨੇ ਵੀਡੀਓ ਪਾਉਣੀਆਂ ਬੰਦ ਕਰਤੀਆਂ। ਹੁਣ ਦੇਖੋ, ਆਪਾਂ ਤੁਹਾਨੂੰ ਦੱਸਣ ਲੱਗਾ ਸਭ ਤੋਂ ਪਹਿਲਾਂ ਜਿਹੜੀਆਂ ਸਾਡੀਆਂ ਗਲਤੀਆਂ ਨੇ। ਅਸੀਂ ਫਰਿੱਜ ਉੱਤੇ ਇੰਨੀਆਂ ਕੁ ਚੀਜ਼ਾਂ ਰੱਖ ਦਿੰਦੇ ਹਾਂ। ਪਹਿਲਾਂ ਤਾਂ ਸਾਡਾ ਸਾਰਿਆਂ ਦਾ ਇੱਕ ਸਹਿਜ ਆ, ਚਾਹੇ ਕੋਈ ਵੀ ਪਰਿਵਾਰ ਆ, ਦਵਾਈ ਵਾਲੀ ਟੋਕਰੀ ਫਰਿੱਜ ਦੇ ਉੱਤੇ ਰੱਖਣੀ ਆ, ਕਿ ਉੱਥੋਂ ਚੱਕਣੀ ਸਾਨੂੰ ਸੁਖਾਲੀ ਲੱਗਦੀ ਆ। ਕਈ ਤਾਂ ਮੈਂ ਇੱਥੇ ਤੱਕ ਵੀ ਦੇਖੇ ਨੇ, ਸਿਰ ਵਾਹੁੰਦਾ ਵਾਹੁੰਦਾ ਕੰਘਾ ਵੀ ਫਰਿੱਜ 'ਤੇ ਰੱਖਣਗੇ। ਹੋਰ ਵੀ ਕੋਈ ਵੀ ਚੀਜ਼ ਆ ਜਿਹੜੀ ਸਾਡੇ ਹੱਥ 'ਚ ਆ, ਸਾਡੀ ਆਦਤ ਬਣੀ, ਅਸੀਂ ਫਰਿੱਜ ਦੇ ਉੱਪਰ ਰੱਖ ਦੇਣੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਣੀ ਇਹ ਆਦਤ ਸੁਧਾਰੋ। ਦੂਜੀ ਗੱਲ, ਇਸੇ ਟਾਈਮ ਜਿੰਨਾ ਵੀ ਕੁਝ ਫਰਿੱਜ ਦੇ ਉੱਤੇ ਪਿਆ, ਸਾਰਾ ਕੁਝ ਚੱਕ ਦਿਓ। ਜਿਹੜੀ ਫਰਿੱਜ ਕੱਪੜਾ ਦਿੱਤਾ ਹੁੰਦਾ, ਉਹਦੇ ਆਲੇ ਦੁਆਲੇ ਜੇਬਾਂ ਜਿਹੀਆਂ ਲੱਗੀਆਂ ਹੁੰਦੀਆਂ ਨੇ, ਜੇਬਾਂ 'ਚ ਸੂਈ, ਰੀਲ, ਪਤਾ ਨਹੀਂ ਕੀ ਕੀ, ਜਿਹੜਾ ਮੋਚਨੇ ਮੂਚਨੇ, ਸਾਰੀ ਚੀਜ਼, ਦਵਾਈ ਬੂਟੀ, ਮਾਚਿਸ ਦੀ ਡੱਬੀ ਤੋਂ ਲੈ ਕੇ ਕਾਗਜ਼ ਪੱਤਰ, ਰਸੀਤਾਂ ਸਭ ਉਹਦੇ ਵਿੱਚ ਤੁੰਨੇ ਜਾਣਗੇ। ਫਰਿੱਜ ਦੇ ਆਲੇ ਦੁਆਲੇ ਕੋਈ ਵੀ ਇਹ ਚੀਜ਼ ਨਾ ਰੱਖੋ ਕਦੇ ਵੀ ਭੁੱਲ ਕੇ ਵੀ। ਫਰਿੱਜ ਨੂੰ ਸਿਰਫ ਸਾਫ਼ ਸੁਥਰੀ ਰੱਖੋ ਤੇ ਕੱਪੜਾ ਉੱਤੇ ਦੇਣਾ ਦਵੋ, ਨਹੀਂ ਦੇਣਾ ਬੇਸ਼ੱਕ 'ਚ ਨਾ ਦਵੋ। ਹੁਣ ਤੁਸੀਂ ਫਰਿੱਜ ਦੇ ਉੱਤੇ ਰੱਖਣਾ ਕੀ ਹੈ, ਪਹਿਲਾਂ ਤਾਂ ਉਹ ਧਿਆਨ ਨਾਲ ਸੁਣੋ। ਇੱਕ ਤਾਂ ਛੋਟੀ ਜਿਹੀ ਤੁਸੀਂ ਡੱਬੀ ਲੈਣੀ ਹੈ ਧੋਤੀ ਸਮਾਰੀ, ਭਾਵੇਂ ਕੱਚ ਦੀ ਹੋਵੇ ਭਾਵੇਂ ਸਟੀਲ ਦੀ ਹੋਵੇ, ਪਰ ਉੱਪਰ ਢੱਕਣ ਲੱਗਦਾ ਹੋਵੇ। ਉਹਦੇ ਵਿੱਚ ਚੌਲ ਭਰ ਕੇ ਰੱਖ ਦੇਣੇ ਨੇ। ਸੌ ਕੁ ਗ੍ਰਾਮ ਦੀ ਡੱਬੀ ਲੈ ਲਓ, ਪੰਜਾਹ ਗ੍ਰਾਮ ਦੀ ਲੈ ਲਓ। ਫਿਰ ਤੁਸੀਂ ਇੱਕ ਕੌਲੀ ਲੈਣੀ ਆ, ਭਾਵੇਂ ਕੱਚ ਦੀ ਹੋਵੇ, ਭਾਵੇਂ ਸਟੀਲ ਦੀ ਹੋਵੇ, ਭਾਵੇਂ ਚੀਨੀ ਦੀ ਹੋਵੇ। ਉਹਦੇ ਵਿੱਚ ਤੁਸੀਂ ਪੰਜ ਛਿੱਕੇ ਰੱਖਣੇ ਨੇ, ਭਾਵੇਂ ਇੱਕ ਇੱਕ ਦੇ ਰੱਖ ਦਿਓ, ਭਾਵੇਂ ਵੀਹ ਵੀਹ ਦੇ, ਤੁਹਾਡਾ ਜਿੰਨੇ ਤੁਹਾਨੂੰ ਦੀਂਹਦਾ, ਚਾਹੇ ਪੰਜ ਪੰਜ ਦੇ ਨੇ, ਪੰਜ ਛਿੱਕੇ ਕੌਲੀ 'ਚ ਪਾ ਕੇ ਰੱਖਣੇ ਨੇ। ਹੁਣ ਤੀਜੇ ਨੰਬਰ 'ਤੇ ਤੁਸੀਂ ਕੋਈ ਵੀ ਹਰਾ ਪੌਦਾ, ਚਾਹੇ ਉਹ ਕਿਸ ਤੁਲਸੀ, ਸੌਰੀ, ਮਨੀ ਪਲਾਂਟ ਹੋਵੇ ਜਾਂ ਕੋਈ ਹੋਰ ਛੋਟੇ ਛੋਟੇ ਪੌਦੇ ਮਿਲ ਜਾਂਦੇ ਨੇ ਸੋਹਣੇ ਨਿੱਕੇ ਨਿੱਕੇ, ਪਰ ਉਹ ਪੌਦਾ ਆਰਟੀਫਿਸ਼ਲ ਨਹੀਂ ਹੋਣਾ ਚਾਹੀਦਾ, ਉਹ ਪੌਦਾ ਜੀਵਤ ਹੋਣਾ ਚਾਹੀਦਾ ਜਿਹੜਾ ਤੁਸੀਂ ਫਰਿੱਜ ਦੇ ਉੱਤੇ ਰੱਖਣਾ। ਹੁਣ ਚੌਥੇ ਨੰਬਰ 'ਤੇ ਜਾਂ ਤਾਂ ਤੁਸੀਂ ਕਪੂਰ ਰੱਖ ਲਓ ਥੋੜ੍ਹਾ ਜਿਹਾ ਟੁਕੜੀਆਂ ਪਾ ਕੇ ਕਿਸੇ ਚੀਜ਼ 'ਚ, ਡੱਬੀ 'ਚ, ਕਿਸੇ ਖੁੱਲ੍ਹੀ ਹੋਣਾ ਚਾਹੀਦਾ, ਉਹ ਬੰਦ ਨਹੀਂ ਹੋਣਾ ਚਾਹੀਦਾ। ਅਤੇ ਜਾਂ ਫਿਰ ਤੁਸੀਂ ਸਾਦਾ ਨੂਨ ਰੱਖ ਸਕਦੇ ਹੋ, ਨਹੀਂ ਫਿਰ ਤੁਸੀਂ ਜਿਹੜਾ ਹੁੰਦਾ ਫਟਕੜੀ, ਉਹ ਰੱਖ ਸਕਦੇ ਹੋ। ਇਹਨਾਂ ਤਿੰਨਾਂ ਚੀਜ਼ਾਂ 'ਚੋਂ ਕੋਈ ਵੀ ਚੀਜ਼ ਤੁਸੀਂ ਰੱਖ ਸਕਦੇ ਹੋ। ਇਹਨਾਂ ਚੀਜ਼ਾਂ ਰੱਖਣ ਨਾਲ ਹੀ ਜਿਹੜੀ ਤੁਹਾਡੀ ਰਸੋਈ ਦੇ ਵਿੱਚ ਨੈਗੇਟਿਵਿਟੀ ਆ, ਉਹ ਖਤਮ ਹੋ ਜੂਗੀ। ਦਸਾਂ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜੂਗਾ। ਜਿਹੜਾ ਤੁਸੀਂ ਕਹਿੰਦੇ ਨੇ ਨਾ ਸਾਨੂੰ ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ, ਕੀ ਹੁੰਦਾ, ਇਹ ਸਾਡੀਆਂ ਬਹੁਤ ਸਾਰੀਆਂ ਤਾਂ ਗਲਤੀਆਂ ਹੁੰਦੀਆਂ ਨੇ। ਇੱਕ ਹੋਰ ਇਹ ਤਾਂ ਹੋ ਗਈ ਆਪਣਾ ਫਰਿੱਜ ਵਾਲਾ। ਹੁਣ ਮੈਂ ਦੂਜੀ ਵੀਡੀਓ ਤੁਹਾਨੂੰ ਇੱਕ ਨਾਲ ਹੀ ਛੋਟੀ ਜਿਹੀ ਹੋਰ ਦੱਸਦੀ ਹਾਂ। ਕਦੇ ਵੀ ਭੁੱਲ ਕੇ ਕਿਸੇ ਵੀ ਦੇ ਵੀ ਘਰੋਂ, ਚਾਹੇ ਤੁਹਾਡਾ ਰਿਸ਼ਤੇਦਾਰ ਆ, ਚਾਹੇ ਤੁਹਾਡਾ ਯਾਰ ਦੋਸਤ ਆ, ਤੁਸੀਂ ਛਤਰੀ ਨਾ ਲੈ ਕੇ ਆਓ। ਕਈ ਵਾਰੀ ਹੁੰਦਾ ਨਾ ਬਾਰਿਸ਼ ਪੈਂਦੀ ਆ, ਆਪਾਂ ਪੈਦਲ ਜਾਂਦੇ ਹਾਂ ਜਾਂ ਕਿਸੇ ਦੇ ਗੁਆਂਢੀ ਦੇ ਗਏ ਆ, ਅਗਲਾ ਕਹਿੰਦਾ ਚੱਲ ਸਾਡੀ ਛਤਰੀ ਲੈ ਜਾ। ਨਾ, ਛਤਰੀ ਕਦੇ ਨਾ ਲੈ ਕੇ ਆ। ਬਿੰਦ ਝੱਟ ਲੇਟ ਹੋ ਜਾਓ, ਲੇਟ ਆ ਜਾਓ, ਪਰ ਅਗਲੇ ਦੇ ਘਰ ਦੀ ਛਤਰੀ ਆਪਣੇ ਘਰ ਨਾ ਲੈ ਕੇ ਆਇਓ। ਇਹਦੇ ਵਿੱਚ ਤਾਂ ਇੰਨਾ ਕੁਝ ਆਉਂਦਾ ਨਾ, ਬਹੁਤ ਹੀ ਕੁਝ ਆਉਂਦਾ। ਛਤਰੀ ਨਾ ਕਦੇ ਵੀ ਲੈ ਕੇ ਆਇਓ, ਇੱਕ ਅਸੂਲ ਹੀ ਬਣਾ ਲਓ। ਹਾਂ, ਨਹੀਂ ਜੇ ਤੁਹਾਨੂੰ ਲੱਗਦਾ ਵੀ ਮੌਸਮ ਖਰਾਬ ਆ, ਆਪਣੀ ਛਤਰੀ ਲੈ ਕੇ ਜਾਓ। ਇੱਕ ਤੁਹਾਡੀ ਰਿਸ਼ਤੇਦਾਰੀ 'ਚ ਜਾ ਕੇ ਚੱਪਲ ਟੁੱਟ ਗਈ, ਜਾਂ ਤੁਹਾਡੀ ਕਿਸੇ ਗੁਆਂਢ 'ਚ ਜਾ ਕੇ ਟੁੱਟ ਗਈ, ਜਾਂ ਕਈ ਮੇਰੀਆਂ ਬੀਬੀਆਂ ਭੈਣਾਂ ਦੀ ਗੁਰਦੁਆਰੇ ਜਾ ਕੇ ਟੁੱਟ ਜਾਂਦੀ ਆ, ਉਹ ਉੱਥੋਂ ਗੁਰਦੁਆਰੇ ਦੂਜੇ ਦੀ ਚੱਪਲ ਪਾਏ ਆਉਂਦੇ ਨੇ। ਨੰਗੇ ਪੈਰੀ ਆ ਜਾਓ ਕਦੇ, ਪਰ ਕਿਸੇ ਦੂਜੇ ਦੀ ਚੱਪਲ ਨਾ ਪਾ ਕੇ ਆਇਓ। ਇਹ ਤੁਹਾਨੂੰ ਸਾਰੀਆਂ ਚੀਜ਼ਾਂ ਕੰਗਾਲੀ ਦੇ ਰਸਤੇ 'ਤੇ ਲੈ ਕੇ ਜਾਣਗੀਆਂ। ਹੁਣ ਤੁਸੀਂ ਇੱਕ ਹੋਰ ਬੜੀ ਆਦਤ ਹੁੰਦੀ ਆ, ਕਿਸੇ ਨੇ ਤੁਹਾਨੂੰ ਧਾਰਮਿਕ ਤਸਵੀਰ ਦੇਤੀ ਕਿਸੇ ਵੀ ਕਿਸਮ ਦੀ, ਚਾਹੇ ਉਹ ਮਿੱਟੀ ਦੀ ਬਣੀ ਹੋਈ ਹੈ, ਚਾਹੇ ਉਹ ਚੀਨੀ ਦੀ ਬਣੀ, ਚਾਹੇ ਕੱਚ ਦੀ ਬਣੀ, ਤੁਹਾਨੂੰ ਬੜੀ ਸੋਹਣੀ ਲੱਗੀ, ਤੁਸੀਂ ਲੈ ਆਉਂਦੇ ਹੋ। ਕਦੇ ਵੀ ਨਾ ਲੈ ਕੇ ਆਓ। ਕਦੇ ਵੀ ਕਿਸੇ ਦੀ ਵਰਤੀ ਹੋਈ ਚੀਜ਼ ਇਹਨਾਂ ਚੀਜ਼ਾਂ ਦੇ ਵਿੱਚ ਕਦੇ ਨਾ ਰੱਖੋ, ਕਦੇ ਨਾ ਲੈ ਕੇ ਆਓ ਕਰੋ। ਇਹ ਤਿੰਨੇ ਚੀਜ਼ਾਂ, ਕਿਸੇ ਦੀ ਵਰਤੀ ਹੋਈ ਚੀਜ਼, ਇਹ ਤਿੰਨੇ ਚੀਜ਼ਾਂ ਕਦੇ ਆਪਣੇ ਘਰੇ ਨਾ ਲੈ ਕੇ ਆਇਓ। ਦੇਖਿਓ, ਇਹ ਤਿੰਨੇ ਚੀਜ਼ਾਂ ਘਰ ਦੀ ਨਕਾਰਾਤਮਕ ਆਤਮਾ ਜਿੰਨੀ ਵੀ ਦੂਜੇ ਦੀ ਹੁੰਦੀ ਹੈ ਨੈਗੇਟਿਵਿਟੀ, ਸਾਰੀ ਤੁਹਾਡੇ ਘਰੇ ਆਉਂਦੀ ਆ ਉਹ। ਬਸ ਇੰਨਾ ਹੀ ਬਨੇਜ ਰੱਖ ਲਿਓ, ਇੰਨਾ ਛੋਟੀ ਛੋਟੀਆਂ ਗੱਲਾਂ ਨਾਲ ਹੀ ਬਹੁਤ ਫਰਕ ਪੈਣ ਲੱਗਦਾ। ਇਹ ਜ਼ਿਆਦਾ ਤੌਰ 'ਤੇ ਮੇਰੀਆਂ ਭੈਣਾਂ ਨੂੰ ਆਦਤ ਹੁੰਦੀ ਆ, ਚੱਪਲ ਟੁੱਟੀ ਆ ਦੇ ਦੇ ਭੈਣ ਮੇਰੀ ਚੱਪਲ ਟੁੱਟ ਗਈ, ਅਗਲਾ ਵੀ ਪਾ ਕੇ ਬਿਨਾਂ ਬਹਿੰਦਾ ਨਹੀਂ। ਉਹਦੇ ਨਾਲ ਨੰਗੇ ਪੈਰੀ ਆ ਜਾਓ, ਦੁਕਾਨ ਤੋਂ ਮੰਗਾ ਲਓ, ਸਸਤੀ ਮੰਗਾ ਲਓ, ਵੀਹ ਪੰਜਾਹ ਰੁਪਏ ਵਾਲੀ ਮੰਗਾ ਲਓ, ਸਸਤੀਆਂ ਵੀ ਮਿਲ ਜਾਂਦੀਆਂ ਨੇ। ਸਸਤੀ ਪਾਉਣ 'ਚ ਕੋਈ ਉਹ ਨਹੀਂ ਹੈਗਾ, ਜੇ ਆਪਾਂ ਇੱਕ ਦੋ ਘੰਟੇ ਲਈ ਸਸਤੀ ਚੱਪਲ ਪਾ ਕੇ ਆ ਜਾਂਗੇ, ਪਰ ਕਿਸੇ ਦੀ ਪੈਰਾਂ 'ਚ ਪਾਈ ਹੋਈ ਚੱਪਲ ਕਦੇ ਭੁੱਲ ਕੇ ਵੀ ਨਾ ਪਾਓ। ਆਪਦੇ ਘਰ ਤਾਂ ਬਿਲਕੁਲ ਨਾ ਲੈ ਕੇ ਆਓ।
ਚਾਹੇ ਤੁਹਾਨੂੰ ਕੋਈ ਦਿੰਦਾ, ਫਰੀ ਦੇ ਵਿੱਚ ਦਿੰਦਾ, ਕਿਵੇਂ ਵੀ ਦਿੰਦਾ, ਤੁਸੀਂ ਦੂਜੇ ਦੀ ਚੱਪਲ ਨਾ ਲੈ ਕੇ ਆਓ। ਔਰ ਜਿਹੜੀਆਂ ਉਹਨਾਂ ਦੇ ਘਰ ਦੇ ਵਿੱਚ ਹੈਗੀਆਂ ਨਕਾਰਾਤਮਕ ਚੀਜ਼ਾਂ, ਉਸ ਤੋਂ ਸਭ ਤੁਹਾਡੇ ਮਿਕਸ ਹੋ ਕੇ ਤੁਹਾਡੇ ਤਾਂ ਆਪਦੀ ਨਹੀਂ ਮੁੱਕਦੀਆਂ ਹੈਗੀਆਂ, ਆਪੋ ਆਪਣੀਆਂ ਨਹੀਂ ਮੁੱਕਦੀਆਂ। ਅਤੇ ਦੂਜਾ ਇੱਕ, ਜੇ ਤੁਸੀਂ ਹੋ ਸਕੇ ਸ਼ਾਮ ਟਾਈਮ, ਜਿਹੜੇ ਆਪਣੇ ਹਿੰਦੂ ਭਰਾ ਨੇ, ਇਹ ਤਾਂ ਉਹ ਟੱਲੀ ਜਿਹੀ ਖੜਕਾਉਂਦੇ ਹੀ ਨੇ, ਸਵੇਰੇ ਸ਼ਾਮ ਖੜਕਾਉਂਦੇ ਹੀ ਖੜਕਾਉਂਦੇ ਨੇ ਜਦੋਂ ਪੂਜਾ ਕਰਦੇ ਨੇ। ਇਹ ਜਿਹੜੇ ਹੋਰ ਪਰਿਵਾਰ ਨੇ, ਕਿਸੇ ਵੀ ਬਰਾਦਰੀ ਦਾ ਪਰਿਵਾਰ ਆ, ਕਿਸੇ ਵੀ ਧਰਮ ਦਾ, ਉਹ ਨਹੀਂ ਵਜਾਉਂਦਾ। ਅਗਰ ਜੇ ਉਹ ਵੱਜਦੀ ਆ ਤਾਂ ਜਿਹੜੀ ਕਹਿੰਦੇ ਨਕਾਰਾਤਮਕ ਚੀਜ਼ਾਂ ਨੇ, ਉਹ ਵੀ ਉਹਦੇ ਨਾਲ ਪਿੱਛੇ ਹਟਦੀਆਂ ਨੇ। ਸ਼ੰਖ ਅੱਗੇ ਗੁਰਦੁਆਰੇ 'ਚ ਸ਼ੰਖ ਵੱਜਦੇ ਸੀ, ਗੁਰਦੁਆਰੇ 'ਚ ਵੀ ਕੰਡਿਆਲ ਵੱਜਦੀ ਸੀ, ਵੱਜਦੀ ਸੀ, ਇਹੋ ਜਿਹੀ ਕੋਈ ਸ਼ੱਕ ਗੱਲ ਨਹੀਂ, ਅਸੀਂ ਦੇਖਦੇ ਰਹੇ ਹਾਂ, ਹੁਣ ਤੱਕ ਵੱਜਦੀ ਰਹੀ ਆ। ਤਾਂ ਥੋੜ੍ਹੇ ਚੁਰਾਸੀ ਕੁ ਵੇਲੇ ਹੀ ਮੈਨੂੰ ਉਮੀਦ ਆ ਚੁਰਾਸੀ ਤੋਂ ਬਾਅਦ ਜਾਂ ਉਹ ਬੰਦ ਕੀਤੀ ਆ ਕੰਡਿਆਲ ਔਰ ਸ਼ੰਖ। ਸ਼ੰਖ ਵੱਜਦਾ ਸੀ ਗੁਰਦੁਆਰਿਆਂ ਦੇ ਵਿੱਚ, ਅਸੀਂ ਆਪ ਦੇਖਿਆ, ਸਾਡੇ ਮੇਰੇ ਪਿੰਡ ਗੁਰਦੁਆਰਾ ਨਾਲ ਹੀ ਸੀ ਅਤੇ ਇੱਥੇ ਵੀ ਮੈਂ ਦੇਖਿਆ ਸਹੁਰੇ ਆ ਕੇ ਆਪਦਾ ਸ਼ੰਖ ਵੱਜਣਾ ਸ਼ਾਮ ਟਾਈਮ ਅਤੇ ਸਵੇਰ ਟਾਈਮ ਵੀ, ਅਤੇ ਉਹ ਟੱਲੀ ਜਿਹੜੀ ਕੰਡਿਆਲ ਕਹਿੰਦੇ ਸੀ ਉਹਨੂੰ, ਉਹ ਵੀ ਖੜਕਦੀ ਸੀ। ਅਤੇ ਹੁਣ ਉਹ ਚੀਜ਼ਾਂ ਬੰਦ ਕਰਤੀਆਂ। ਜਿਹੜਾ ਕੋਈ ਜੰਮਦਾ ਕਹਿੰਦਾ ਮੈਂ ਹੀ ਲਾਣੇਦਾਰ ਹਾਂ, ਮੈਨੂੰ ਇਹ ਦੁਨੀਆ ਦਾ ਪਤਾ ਵਾ। ਪਤਾ ਪੁਤਾ ਤਾਂ ਇੱਥੇ ਕਿਸੇ ਨੂੰ ਵੀ ਨਹੀਂ ਹੈਗਾ, ਜਦੋਂ ਆਪਦੇ ਉੱਤੇ ਪੈਂਦੀਆਂ ਨੇ ਫੇਰ ਪਤਾ ਲੱਗਦਾ। ਨਾਲੇ ਸਾਰੇ ਪਾਸੇ ਭੱਜੀ ਫਿਰੀ ਜਾਣਗੇ, ਨਾਲੇ ਦੂਜੇ ਨੂੰ ਕਹੀ ਜਾਣਗੇ ਉਹ ਬੰਦ ਕਰੋ, ਉਹ ਬੰਦ ਕਰੋ। ਕਈ ਤਾਂ ਮੈਨੂੰ ਵੀ ਕਹਿੰਦੇ ਨੇ, ਫੇਸਬੁੱਕ 'ਤੇ ਕਈ ਕਮੈਂਟ ਆਏ ਹੁੰਦੇ ਨੇ, ਬੀਬੀ ਤੈਨੂੰ ਨਿਹੰਗਾਂ ਨੂੰ ਚੁਕਾਉਣਾ। ਉਹ ਯਾਰ ਤੈਨੂੰ ਮੈਂ ਨਿਹੰਗਾਂ ਨੂੰ ਦੱਸਦੇ ਆ, ਮੇਤੋਂ ਤਾਂ ਬਹੁਤ ਪਹਿਲਾਂ ਵੀਡੀਓ ਪਾਉਂਦੇ ਨੇ ਲੋਕੀ, ਫੇਸਬੁੱਕ 'ਤੇ, ਯੂਟਿਊਬ 'ਤੇ ਬਹੁਤ ਮੇਰੇ ਤੋਂ ਪਹਿਲਾਂ ਦੇ ਲੱਗੇ ਹੋਏ ਨੇ, ਜਿਹੜੀਆਂ ਟੋਟਕਿਆਂ ਵਾਲੀਆਂ ਪਾ ਵਾਲੀਆਂ ਵੀਡੀਓ ਪਾਉਂਦੇ ਨੇ। ਮੈਨੂੰ ਤਾਂ ਹਜੇ ਲੱਗੀ ਨੂੰ ਡੇਢ ਮਹੀਨਾ ਹੋਇਆ, ਮੇਰੇ ਤਾਂ ਪਿੱਛੋਂ ਹੀ ਨੰਬਰ ਆਊਗਾ ਨਾ, ਜੇ ਕੋਈ ਮੇਰੇ ਕੋਲੇ ਆਊਗਾ ਵੀ। ਪਹਿਲਾਂ ਮੈਂ ਅਗਲੇ ਨਾਲ ਇਹੀ ਗੱਲ ਕਰੂੰ ਵੀ ਪਹਿਲਾਂ ਵੱਡੀਆਂ ਦੁਕਾਨਾਂ ਬੰਦ ਕਰਾ ਦੇ, ਬਾਅਦ 'ਚ ਭਾਈ ਮੈਂ ਕਰ ਦੂੰ, ਪਹਿਲਾਂ ਉਹਨਾਂ ਦੀਆਂ ਵੀਡੀਓ ਬੰਦ ਪਾਉਣ ਕਰਾ ਦੇ, ਬੰਦ ਕਰਨੀ ਫਿਰ ਮੇਰੀ ਕਰਵਾ ਦੇ, ਹੈ ਕਿ ਨਹੀਂ? ਕਿ ਪਹਿਲਾਂ ਮੇਰੇ ਕੋਲ ਹੀ ਆਊਗਾ, ਬਿਨਾਂ ਸੋਚੇ ਸਮਝੇ ਗੱਲ ਕਰੀ ਜਾਣਗੇ। ਚੰਗਾ ਜੀ, ਅੱਛਾ ਜੀ, ਵੀਡੀਓ ਨੂੰ ਪੂਰਾ ਧਿਆਨ ਨਾਲ ਸੁਣਿਆ ਕਰੋ। ਤੁਹਾਡੀ ਬੇਬੇ ਤੁਹਾਡੀ ਸੇਵਾ ਵਿੱਚ ਹਾਜ਼ਰ ਆ, ਫ੍ਰੀ ਮੇਰੀ ਸੇਵਾ। ਦੇਖੋ ਮੈਂ ਕੋਈ ਕਿਸ ਤੇ ਇੰਨੀ ਕੁਝ ਲੈਂਦੀ, ਮੈਂ ਫੋਨ ਨੰਬਰ ਵੀ ਲਾਉਂਗੀ ਆਪਦਾ। Thank you ਜੀ।